ਧਰਤੀ ਤੇ ਪੱਬ ਲੱਗੇ ਨਾ ਭਾਈ,
ਉਹ ਧਰਤੀ ਤੇ ਪੱਬ ਲੱਗੇ ਨਾ ਭਾਈ, ਤੁਸੀਂ ਵਿਛਾਈ, ਪੱਬ ਲੱਗੇ ਨਾ ਭਾਈ।
ਓ ਐਸੀ ਕਰਦੇ ਓ ਧਰਤੀ ਤੇ ਹਰ ਸ਼ੈ ਮਹਿਕਾ ਦਿਓ ਜੀ, ਹਰ ਸ਼ੈ ਮਹਿਕਾ ਦਿਓ ਜੀ,
ਜਿੱਥੋਂ ਮੇਰੇ ਸਤਿਗੁਰ ਨੇ ਹੈ ਲੰਘਣਾ,
ਫੁੱਲ ਗਲੀਆਂ ਵਿਛਾ ਦਿਓ ਜੀ,
ਜਿੱਥੋਂ ਮੇਰੇ ਸਤਿਗੁਰ ਨੇ ਹੈ ਲੰਘਣਾ,
ਹਰ ਥਾਂ ਰਿਸ਼ਨਾ।
ਨਾ ਦਿਓ ਜੀ, ਜਿੱਥੋਂ ਮੇਰੇ ਸਤਿਗੁਰ ਨੇ ਹੈ ਲੰਘਣਾ।
ਜਿੱਥੇ ਮੈਂ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਹਾਂ, ਉੱਥੇ ਇਲੈਕਟ੍ਰੋਨਿਕ ਮੀਡੀਆ, ਅਖਬਾਰਾਂ ਵੱਲੋਂ, ਪ੍ਰਿੰਟ ਮੀਡੀਆ ਵੱਲੋਂ।
ਅੱਜ ਬੰਗਾ ਦੇ ਵਿੱਚ ਅੱਜ ਸੰਤ ਸੰਮੇਲਨ ਸੰਤ ਬਾਬਾ ਇੱਕ ਸੌ ਅੱਠ ਸੰਤ ਸੰਤ ਬਾਬਾ ਲక్ష్ਮਣ ਸਿੰਘ ਜੀ ਦੀ ਅਗਵਾਈ ਕਰਨਾ ਹੋ ਰਿਹਾ। ਅੱਜ ਮੈਂ ਸਮਝਦਾ ਕਿ ਜਿੱਥੇ ਸੰਗਤ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ, ਉਹਨਾਂ ਦੀ ਦਿੱਤੀ ਸਿੱਖਿਆ ਦਾ ਆਨੰਦ ਮਾਣ ਰਿਹਾ, ਉੱਥੇ ਸੰਤ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਵੀ ਪ੍ਰਾਪਤ ਕਰ ਰਹੇ। ਔਰ ਮੈਂ ਇਸ ਮੌਕੇ ਤੇ ਹੀ ਬੇਨਤੀ ਕਰਦਾ ਕਿ ਸਾਡੇ ਹਲਕੇ ਦੇ ਵਿੱਚ ਅੱਜ ਕਈ ਪਿੰਡਾਂ 'ਚ ਹੜ੍ਹ ਆਏ, ਅੱਜ ਕਈ ਗਰੀਬ ਲੋਕਾਂ ਦੇ ਘਰ ਢਹਿ ਢੇਰੀ ਹੋ ਗਏ, ਫਿਰ ਵੀ ਸੰਗਤ ਜਿਹੜੀ ਹੈ ਗੁਰੂ ਰਵਿਦਾਸ ਮਹਾਰਾਜ ਦਾ ਗੁਣਗਾਨ ਸੁਣਨ ਇੱਥੇ ਆਈ ਹੈ। ਮੈਂ ਇਹੀ ਬੇਨਤੀ ਕਰਦਾ ਦੇਸ਼ ਵਿਦੇਸ਼ ਵਸਦੇ ਸਾਰੇ ਲੋਕਾਂ ਨੂੰ ਕਿ ਉਹ ਖੁੱਲ੍ਹ ਕੇ ਇਹਨਾਂ ਲੋਕਾਂ ਦੀ ਮਦਦ ਕਰਨ, ਔਰ ਲੋਕ ਕਰ ਰਹੇ ਆ। ਜਿੱਦਾਂ ਚੇਤੇ ਦੇ ਵਿੱਚ ਹੋਇਆ, ਮੇਲੀਆਂ ਦੇ ਵਿੱਚ ਹੋਇਆ, ਬਾਕੀ ਪਿੰਡਾਂ ਜਿੱਥੇ ਜਿੱਥੇ ਵੀ ਹੜ੍ਹ ਕਰਕੇ ਜਾਂ ਜ਼ਿਆਦਾ ਬਾਰਿਸ਼ ਕਰਕੇ ਨੁਕਸਾਨ ਹੋਇਆ ਜਿਹੜਾ, ਉਹਦੀ ਭਰਪਾਈ ਲੋਕ ਕਰ ਰਹੇ ਆ। ਔਰ ਸੰਤ ਮਹਾਂਪੁਰਸ਼ਾਂ ਦੇ ਵੀ ਚਰਨਾਂ 'ਚ ਅਸੀਂ ਇਹੀ ਅਰਦਾਸ ਕਰਦੇ ਹਾਂ, ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਆਹ ਜਿਹੜੀ ਉੱਪਰ ਵਾਲੀ ਕਰੋਪੀ ਆ ਇਹ ਘਟੇ, ਲੋਕ ਆਪਣੇ ਘਰਾਂ 'ਚ ਸੁੱਖ ਸਹੂਲੀ ਰਹਿਣ। ਸੋ ਇਹੀ ਅਸੀਂ ਅੱਜ ਅਰਦਾਸ ਕੀਤੀ, ਮੈਂ ਮੱਥਾ ਵੀ ਟੇਕਿਆ ਗੁਰੂ ਮਹਾਰਾਜ ਅੱਗੇ ਔਰ ਇਹੀ ਅਰਦਾਸ ਕੀਤੀ ਹੈ ਕਿ ਇਹ ਜਿਹੜਾ ਕੁਦਰਤੀ ਕਰੋਪੀ ਹੈ ਇਹਨੂੰ ਠੱਲ ਮਿਲੇ ਔਰ ਲੋਕ ਆਪਣੇ ਸ਼ਾਂਤੀ ਨਾਲ ਰਹਿਣ, ਸੁੱਖ ਨਾਲ ਰਹਿਣ। ਔਰ ਮੈਂ ਤੁਹਾਡੇ ਥਰੂ ਇੱਕ ਵਾਰ ਫਿਰ ਬੇਨਤੀ ਕਰਦਾ ਕਿ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਲਈ ਸਾਰੇ ਇਕੱਠੇ ਹੋ, ਕੋਈ ਸਰਕਾਰ ਇਕੱਲੀ ਨਹੀਂ ਕਰ ਸਕਦੀ, ਲੋਕਾਂ ਨੂੰ ਖੜਨਾ ਪੈਂਦਾ। ਮੈਂ ਦੇਸ਼ ਵਿਦੇਸ਼ ਦੇ ਵਾਸੀਆਂ ਨੂੰ ਇੱਕ ਅਪੀਲ ਕਰਦਾ ਕਿ ਜਿੱਥੇ ਅਸੀਂ ਅਰਦਾਸਾਂ ਕਰਦੇ ਹਾਂ, ਜਿੱਥੇ ਅਸੀਂ ਗੁਰੂ ਦਾ ਨਾਮ ਜਪਦੇ ਹਾਂ, ਉੱਥੇ ਇਹਨਾਂ ਦੀ ਮਦਦ ਲਈ ਬਾਹਰ ਆਈਏ। ਸੋ ਇੱਕ ਵਾਰ ਫਿਰ ਅੱਜ ਦੇ ਸੰਤ ਸੰਮੇਲਨ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ। ਦੇਖੋ, ਵੀਹ ਤਿੰਨ ਹਫ਼ਤੇ ਹੋ ਗਏ ਹੜ੍ਹ ਆਇਆ ਨੂੰ। ਤਿੰਨਾਂ ਹਫ਼ਤਿਆਂ ਦੇ ਵਿੱਚ ਸੈਂਟਰ ਦੀ ਬੇਸ਼ੱਕ ਬੀਜੇਪੀ ਸਰਕਾਰ ਹੋਵੇ, ਬੇਸ਼ੱਕ ਕਾਂਗਰਸ ਹੋਵੇ, ਮੈਂ ਸਮਝਦਾ ਕਿ ਕਿਸੇ ਨੇ ਬਾਂਹ ਨਹੀਂ ਫੜੀ ਆ। ਅੱਜ ਪੰਜਾਬ ਦੇ ਲੋਕ, ਖਾਸ ਤੌਰ ਤੇ ਨੌਜਵਾਨ, ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਲੱਗੀ ਹੈ, ਅਸੀਂ ਸਾਰੀ ਗੱਲ ਅੱਜ ਪੋਲਿਟਿਕਸ ਦੀ ਗੱਲ ਨਹੀਂ, ਅੱਜ ਆਮ ਆਦਮੀ ਪਾਰਟੀ ਦੀ ਗੱਲ ਨਹੀਂ, ਅੱਜ ਲੋਕ ਜਿਸ ਤਰ੍ਹਾਂ ਮੈਂ ਸਮਝਦਾ ਕਿ ਜੇਕਰ ਮੋਦੀ ਸਾਹਿਬ ਅੱਜ ਆ ਰਹੇ ਆ, ਜੇ ਉਹ Punjab ਦਾ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਜੀਐਸਟੀ ਅਗਰ ਰੂਰਲ ਫੰਡ ਆਰਡੀਐਫ ਦਾ ਪਿਆ, ਉਹ ਹੀ ਦੇ ਦੇਣ। ਔਰ ਲੋਕ ਵੀਹ ਕਰੋੜ ਰੁਪਏ ਦਾ ਨੁਕਸਾਨ ਦੇ ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਕਿਸੇ ਵੀ ਜਦੋਂ ਵੀ ਕੋਈ ਹੜ੍ਹ ਆਉਂਦੇ ਆ ਜਾਂ ਕੋਈ ਹੋਰ ਕਰੋਪੀ ਹੁੰਦੀ ਆ, ਉਹਦੇ ਲਈ ਡਿਜ਼ਾਸਟਰ ਮੈਨੇਜਮੈਂਟ ਲਈ ਪੈਸੇ ਅੱਜ ਉਹ ਦੇ ਜਾਣ ਤਾਂ ਮੈਂ ਸਮਝਦਾ ਕਿ ਸਾਡੇ ਤੇ Punjab ਤੇ ਉਹਨਾਂ ਦੀ ਕਿਰਪਾ ਹੋਏਗੀ। ਮੈਂ ਪਰਸਨਲ ਤੌਰ ਤੇ ਉਹਨਾਂ ਦਾ ਧੰਨਵਾਦ ਕਰੂੰਗਾ। ਮੈਂ ਪਰਸਨਲ ਤੌਰ ਤੇ ਮੈਂ ਉਹਨਾਂ ਨੂੰ ਚਿੱਠੀ ਵੀ ਲਿਖੂੰਗਾ ਧੰਨਵਾਦ ਦੀ। ਔਰ ਅੱਜ ਅਸੀਂ ਗੁਰੂ ਮਹਾਰਾਜ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਮੋਦੀ ਸਾਹਿਬ ਨੂੰ ਇਹ ਸਮਰੱਥ ਬਖਸ਼ਣ ਕਿ ਉਹ Punjab ਤੋਂ ਬਾਹਰ ਹੋਏ।
ਨੂੰ ਸਮਰਪਿਤ ਇਹ ਸਮਾਂ ਸੰਤ ਸੰਮੇਲਨ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ। ਸੋ ਧੰਨਵਾਦੀ ਹਾਂ ਪੂਰੀ ਪ੍ਰਬੰਧਕ ਕਮੇਟੀ ਦੇ, ਪੱਤਰਕਾਰ ਭਾਈਚਾਰੇ ਦੇ ਤੇ ਸਮੁੱਚੇ ਸੰਗਤਾਂ ਦੇ ਜਿਹੜੇ ਵੱਖ-ਵੱਖ ਕਮੇਟੀਆਂ ਤੋਂ ਜਿਹੜੇ ਸੰਗਤਾਂ ਇੱਥੇ ਪਹੁੰਚੀਆਂ ਨੇ, ਸੋ ਸਾਰਿਆਂ ਦਾ ਜੀ ਆਇਆਂ, ਧੰਨਵਾਦ। ਵਿਸ਼ੇਸ਼ ਤੌਰ ਦੇ ਉੱਤੇ ਸੰਤਾਂ ਮਹਾਂਪੁਰਸ਼ਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਇੱਥੇ ਅੱਜ ਸੰਗਤਾਂ ਨੂੰ ਦਰਸ਼ਨ ਦੇ ਦਿੱਤੇ ਨੇ। ਧੰਨਵਾਦ ਕਰਦੇ ਹਾਂ ਸ਼੍ਰੀ ਇੱਕ ਸੌ ਸੰਤ ਹਰਵਿੰਦਰ ਦਾਸ ਜੀ ਡੇਰਾ ਈਸਪੁਰ, ਉਹ ਵੀ ਅੱਜ ਸੰਗਤਾਂ ਨੂੰ ਦਰਸ਼ਨ ਦੇਣ ਦੇ ਲਈ ਇੱਥੇ ਪਹੁੰਚੇ ਨੇ। ਅੱਜ ਦਾ ਇਹ ਸੰਤ ਸੰਮੇਲਨ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦੀ ਸ਼ਹਾਦਤ ਨੂੰ ਇਹ ਸਮਰਪਿਤ ਕੀਤਾ ਗਿਆ ਹੈ। ਰਵਿਦਾਸ ਸੋਈ ਸੂਰਾ ਭਲੋ ਜੋ ਲਰੇ ਧਰਮ ਕੇ ਹੇਤ, ਅੰਗ ਅੰਗ ਕਟ ਭੋਏ ਗਿਰੇ ਤਉ ਨਾ ਛਾੜੇ ਚੇਤ। ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦੇ ਡੇਰਾ ਸੱਚਖੰਡ ਬੱਲਾਂ, ਜਿਨ੍ਹਾਂ ਨੇ ਪੂਰੇ ਵਿਸ਼ਵ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੇ ਉਹਨਾਂ ਦੀ ਵਿਚਾਰਧਾਰਾ ਦਾ ਪ੍ਰਚਾਰ ਪ੍ਰਸਾਰ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਯੋਗ ਅਗਵਾਈ ਹੇਠ ਉਹਨਾਂ ਦੇ ਆਸ਼ੀਰਵਾਦ ਨਾਲ ਇਹ ਕੀਤਾ ਹੈ। ਤੇ ਜਿਨ੍ਹਾਂ ਦਾ ਜਨਮ ਦੋ ਫਰਵਰੀ ਉੱਨੀ ਸੌ ਬਵੰਜਾ ਨੂੰ ਪਿੰਡ ਰਮਦਾਸਪੁਰ ਨੇੜੇ ਅਲਾਵਤਪੁਰ ਮਾਤਾ ਸਤਿਕਾਰਯੋਗ ਸ਼੍ਰੀਮਤੀ ਜੀਤ ਕੌਰ ਜੀ, ਪਿਤਾ ਸਤਿਕਾਰਯੋਗ ਸ਼੍ਰੀ ਮਹਿੰਗਾ ਦਾਸ ਜੀ, ਉਹਨਾਂ ਦੇ ਗ੍ਰਹਿ ਵਿਖੇ ਹੋਇਆ।
ਸੰਤ ਰਾਮਾਨੰਦ ਜੀ ਬਚਪਨ ਤੋਂ ਹੀ ਡੇਰਾ ਸੱਚਖੰਡ ਬੱਲਾਂ ਦੇ ਨਾਲ ਜੁੜੇ, ਬਹੁਤ ਹੀ ਪੜ੍ਹੇ ਲਿਖੇ ਸੰਤ ਅਸੀਂ ਮੰਨਦੇ ਸੀ। ਕਈ ਵਾਰੀ ਜੇ ਕੋਈ ਵਿਦੇਸ਼ ਤੋਂ ਸੰਗਤ ਆਈ ਹੁੰਦੀ ਸੀ ਤਾਂ ਉਹਨੂੰ ਜਦੋਂ ਇੰਗਲਿਸ਼ ਦੇ ਵਿੱਚ ਸਾਰੀਆਂ ਗੱਲਾਂ ਡੇਰੇ ਦੀਆਂ ਜਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਬਾਰੇ ਉਹ ਦੱਸਦੇ ਨੇ, ਬਹੁਤ ਵਧੀਆ ਲੱਗਦਾ, ਕਿਉਂਕਿ ਜਿਹੜੇ ਵਿਦੇਸ਼ ਦੇ ਜਾਂ ਗੋਰੇ ਆਉਂਦੇ ਆ ਉਹ ਪੰਜਾਬੀ ਨਹੀਂ ਸਮਝਦੇ। ਸੋ ਮਹਾਂਪੁਰਸ਼ਾਂ ਨੇ ਬਹੁਤ ਵੱਡਾ ਕਾਰਜ ਤੇ ਕੀਤਾ। ਇਹ ਇੱਕ ਵੱਡੀ ਇਹਨਾਂ ਦੀ ਪ੍ਰਾਪਤੀ ਆ ਕਿ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਵੀ ਇਹਨਾਂ ਨੇ ਇੰਗਲਿਸ਼ ਵਿੱਚ ਜਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੇ ਉਹਨਾਂ ਦੀ ਵਿਚਾਰਧਾਰਾ ਦਾ ਜਿਹੜਾ ਆ ਉਹ ਪ੍ਰਚਾਰ ਤੇ ਪ੍ਰਸਾਰ ਕੀਤਾ ਜੀ। ਸੋ ਸਤਿਗੁਰਾਂ ਦੀ, ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੇ ਉਹਨਾਂ ਦੀ ਵਿਚਾਰਧਾਰਾ ਦਾ ਪ੍ਰਚਾਰ ਪ੍ਰਸਾਰ ਕਰਦੇ ਹੋਏ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਪੱਚੀ ਮਈ ਨੂੰ ਆਪਣੀ ਸ਼ਹਾਦਤ ਦਾ ਜਾਮ ਪੀ ਗਏ। ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਸਾਡੀ ਰਵਿਦਾਸੀਆ ਕੌਮ ਨੂੰ ਇੱਕ ਨਵੀਂ ਜ਼ਿੰਦਗੀ ਬਖਸ਼ੀ। ਜਿਹੜੇ ਕਰ ਰਹੇ ਹਾਂ ਇਹ ਸਮਾਗਮਾਂ ਦੀ ਦੇਣ ਵੀ ਇਹ ਡੇਰਾ ਸੱਚਖੰਡ ਬੱਲਾਂ ਦੇ ਜੋ ਸੰਤ ਸੰਮੇਲਨ ਕਰਵਾਏ ਜਾਂਦੇ ਆ, ਇਹ ਉਹਨਾਂ ਦੀ ਉਹਨਾਂ ਦੀ ਉਹਨਾਂ ਦੇ ਇਹ ਦੇਣ ਆ। ਸੋ ਚੌਵੀ ਮਈ ਦੋ ਹਜ਼ਾਰ ਨੌ ਨੂੰ ਜਦੋਂ ਸੰਤ ਰਾਮਾਨੰਦ ਜੀ ਮਹਾਰਾਜ ਜੀ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਜੀ ਦੇ ਦਿਸ਼ਾ ਨਿਰਦੇਸ਼ ਉਹਨਾਂ ਦੇ ਨਾਲ ਉੱਥੇ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਗਏ ਤਾਂ ਉੱਥੇ ਇਹਨਾਂ ਦੇ ਉੱਤੇ ਹਮਲਾ ਹੋ ਗਿਆ, ਜਿਹੜਾ ਕਿ ਪੱਚੀ ਮਈ ਨੂੰ ਦੋ ਹਜ਼ਾਰ ਨੌ ਨੂੰ ਇਹ ਸ਼ਹਾਦਤ ਦਾ ਜਾਮ ਜਿਹੜਾ ਆ ਉਹ ਇਹ ਪੀ ਗਏ। ਇਸੇ ਤਰ੍ਹਾਂ ਹੀ ਚਾਰ ਜੂਨ ਦੋ ਹਜ਼ਾਰ ਨੌ ਨੂੰ ਇੱਕ ਵਿਸ਼ੇਸ਼ ਜਹਾਜ਼ ਦੇ ਰਾਹੀਂ ਉਹਨਾਂ ਦੇ ਪਾਰਥਿਵ ਸਰੀਰ ਨੂੰ ਡੇਰਾ ਸੱਚਖੰਡ ਬੱਲਾਂ ਵਿਖੇ ਲਿਆ ਕੇ ਉਹਨਾਂ ਦਾ ਜਿਹੜਾ ਸੰਸਕਾਰ ਆ, ਪੰਜ ਭੌਤਿਕ ਸਰੀਰ ਦਾ ਸੰਸਕਾਰ ਜਿਹੜਾ ਸੋ ਕੀਤਾ ਗਿਆ। ਸੋ ਅਜਿਹੇ ਮਹਾਂਪੁਰਸ਼ਾਂ ਦੇ ਜਿਹੜੇ ਦਿਨ ਆ ਉਹ ਇਸੇ ਤਰ੍ਹਾਂ ਹੀ ਸੰਗਤਾਂ ਮਨਾਉਣ ਤਾਂ ਕਿ ਉਹਨਾਂ ਨੂੰ ਆਪਾਂ ਯਾਦ ਕਰ ਸਕੀਏ। ਸੋ ਬਾਕੀ ਮਹਾਂਪੁਰਸ਼ ਅੱਜ ਦੇ ਸਾਡੇ ਪ੍ਰਚਾਰਕ ਸਟੇਜ ਦੇ ਉੱਤੇ ਸੰਤ ਮਹਾਂਪੁਰਸ਼ ਆਏ ਨੇ, ਬਾਕੀ ਵਿਸਤਾਰ ਸਹਿਤ ਉਹ ਵੀ ਇਹ ਜਾਣਕਾਰੀ ਜਿਹੜੀ ਆ ਦੇਣਗੇ। ਮੈਂ ਇੱਕ ਵਾਰ ਫਿਰ ਧੰਨਵਾਦ ਕਰਦਾ ਭਾਈਚਾਰੇ ਦੇ ਵਿੱਚੋਂ ਸ਼੍ਰੀ ਨਰਿੰਦਰ ਮਾਹੀ ਜੀ, ਸ਼੍ਰੀ ਸਰਦਾਰ ਮਨਿੰਦਰ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਦੇ ਉੱਤੇ ਅੱਜ ਦੀ ਕਵਰੇਜ ਜਿਹੜੀ ਆ ਉਹ ਕਰਦੇ ਆ ਰਹੇ ਨੇ। ਇਹਨਾਂ ਸਾਡੇ ਰਿਟਾਇਰਡ ਡਿਪਟੀ ਡੀਓ ਜੀ ਸ਼੍ਰੀ ਅਮਰਜੀਤ ਸਿੰਘ ਖਟਕਰ ਜੀ, ਸੋ ਇਹਨਾਂ ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਅੱਜ ਦੇ ਸਮਾਗਮ ਦੇ ਵਿੱਚ ਮਹਾਂਪੁਰਸ਼ਾਂ ਤੋਂ ਆਸ਼ੀਰਵਾਦ ਲੈਣ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਜਿਹੜੇ ਕਿ ਹਲਕਾ ਬੰਗਾ ਤੋਂ ਐਮ ਐਲ ਏ ਹਨ, ਤੇ ਉਹਨਾਂ ਦੇ ਨਾਲ ਹੀ ਸ਼੍ਰੀ ਸੋਹਣ ਲਾਲ ਢਿੰਡਾ ਜੀ, ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਹਨ, ਉਹਦੇ ਨਾਲ ਹੀ ਵਿਸ਼ਾਲ ਸੈਲਾ ਜੀ, ਜਿਹੜੇ ਸਾਰਿਆਂ ਦਾ, ਸਮੁੱਚੀਆਂ ਸੰਗਤਾਂ ਦਾ, ਸਮੁੱਚੀਆਂ ਕਮੇਟੀਆਂ ਦਾ, ਕਿਉਂਕਿ ਨਾਂ ਲੈਣ ਲੱਗਾ ਤਾਂ ਬਹੁਤ ਟਾਈਮ ਲੱਗ ਜਾਣਾ, ਤੇ ਸਾਰਿਆਂ ਦਾ ਜੀ ਆਇਆਂ ਕਹਿੰਦੇ ਆ। ਬੰਗਾ ਕਮੇਟੀ ਵੱਲੋਂ ਅਸੀਂ ਧੰਨਵਾਦ ਕਰਦੇ ਆ।
ਕਹੋ ਰਵਿਦਾਸ ਪਰੋ ਤੇਰੀ ਸਾਂਭਾ।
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 ਦੇਖ ਮਿਲੋ ਜਨ ਕਰ ਨਾਮ ਲਾਂਬਾ।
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 ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਰਾਮ ਗੁਸਈਆ ਜੀ ਕੇ ਜੀਵਨਾ। ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ। ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ। ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ। ਰਾਮ ਗੁਸਈਆ ਜੀ ਕੇ ਜੀਵਨਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਸਾਰੀ ਸੰਗਤ ਨੇ ਆਪਣੀ ਰਸਨਾ ਪਵਿੱਤਰ ਕਰਨੀ ਹੈ ਤੇ ਜਿਨ੍ਹਾਂ ਜਿਨ੍ਹਾਂ ਨੂੰ ਰੱਬ ਨੇ ਜ਼ਬਾਨ ਦਿੱਤੀ ਹੈ, ਹੱਥ ਖੜੇ ਕਰੋ, ਤੇ ਜਿਨ੍ਹਾਂ ਨੂੰ ਜ਼ਬਾਨ ਨਹੀਂ ਦਿੱਤੀ, ਉਹ ਹੱਥ ਥੱਲੇ ਕਰ ਲਓ, ਤੇ ਜਿਨ੍ਹਾਂ ਨੂੰ ਜ਼ਬਾਨ ਦਿੱਤੀ ਹੈ ਨਾ, ਤੇ ਉਹਨਾਂ ਨੇ ਹੱਥ ਉੱਚੇ ਕਰਨੇ। ਤੇ ਕੀ ਕਹਿਣਾ ਹੈ? ਫੁੱਲ ਕਲੀਆਂ ਵਿਛਾ ਦਿਓ ਜੀ,
ਜਿੱਥੋਂ ਮੇਰੇ ਸਤਿਗੁਰ ਨੇ ਹੈ ਲੰਘਣਾ।
ਫੁੱਲ ਕਲੀਆਂ ਵਿਛਾ ਦਿਓ ਜੀ,
ਜਿੱਥੋਂ ਮੇਰੇ ਸਤਿਗੁਰ ਨੇ ਹੈ ਲੰਘਣਾ।
ਗੰਨ
ਜਿੱਥੋਂ ਮੇਰੇ ਸਤਿਗੁਰ ਨੇ ਹੈ ਲੰਘਣਾ।
ਹਾਰ ਛਕਾ ਦਿਓ।
ਜਿੱਥੋਂ ਮੇਰੇ ਸਤਿਗੁਰ ਨੇ ਹੈ ਲੰਘਣਾ।
ਫੁੱਲ ਕਲੀਆਂ ਵਿਛਾ ਦਿਓ ਜੀ,
ਜਿੱਥੋਂ ਮੇਰੇ ਸਤਿਗੁਰ ਨੇ ਹੈ ਲੰਘਣਾ।
ਬਾਗਾਂ ਵਿੱਚ ਬਹਾਰਾਂ ਆਈਆਂ, ਬਈ ਅੱਜ ਜੋਬਨ ਡਾਲੀ ਡਾਲੀ, ਹਰ ਚਿਹਰੇ ਤੇ ਖਿੜੀ ਸੋ ਕਲੀ। ਬਈ ਅੱਜ ਝੂਮ ਰਹੇ ਨੇ ਮਾਲੀ, ਜੀ ਆਇਆਂ ਨੂੰ, ਜੀ ਆਇਆਂ ਨੂੰ, ਹਰ ਕੋਈ ਆਖੇ ਬਈ ਅੱਜ ਫੁੱਲਾਂ ਸੇਜ ਵਿਛਾ ਲਈ ਤੇ ਨਾਲੇ ਸੂਰਜ ਵੇਖੇ ਲੋਕਾਂ। ਅੱਜ ਹਰ ਚਿਹਰੇ ਤੇ ਲਾਲੀ, ਬਈ ਅੱਜ ਹਰ ਚਿਹਰੇ ਤੇ ਲਾਲੀ, ਫੁੱਲ ਕਲੀਆਂ ਵਿਛਾ ਦੇ ਜੀ,
ਜਿੱਥੋਂ ਮੇਰੇ ਸਤਿਗੁਰ ਨੇ ਹੈ ਲੰਘਣਾ।
ਫੁੱਲ ਕਲੀਆਂ ਵਿਛਾ ਦੇ ਜੀ,
ਜਿੱਥੋਂ ਮੇਰੇ ਸਤਿਗੁਰ ਨੇ ਹੈ ਲੰਘਣਾ।
ਉਹ ਕਹਿੰਦਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੈ ਸਭ ਸਮ ਵਸੈ, ਰਵਿਦਾਸ ਰਹੇ ਪ੍ਰਸੰਨ।
ਮਾਂ ਜੈਸਾ ਘਣ ਸ਼ਾਮਾ ਬੂਟਾ ਜੱਗ ਤੇ ਨਜ਼ਰ ਨਾ ਆਏ। ਹਾਏ ਓਏ ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ।
ਮਹਾਕਲ ਸਾਧੂਯੋ
ਮਾਂ ਜਿਸਨੇ, ਮਹਾਕਲ ਸਾਧੂਯੋ ਮਾਂ ਜਿਸਨੇ ਮੇਰੀ ਕੌਮ ਦਾ ਕਸ਼ਟ ਨਿਵਾਰਿਆ ਏ।
ਤੇਰੀ ਕੁੱਖ ਤੋਂ
ਜਨਮ ਲੈ ਲਾਲ ਤੇਰੇ, ਜਨਮ ਲੈ ਲਾਲ ਤੇਰੇ,
ਤੇਰੀ ਕੁੱਖ ਤੋਂ ਹਰ ਜ਼ਾਲਮ ਤਾਈਂ ਬਗਾਰਿਆ।
ਮਹਾਕਲ ਸਾਧੂਯੋ ਮਾਂ ਜਿਸਨੇ ਮੇਰੀ ਕੌਮ ਦਾ ਕਸ਼ਟ ਨਿਵਾਰਿਆ ਏ।
ਆ ਕੇ ਬੈਠਾ ਨੂੰ ਸਾੜਦੀ ਸੀ ਧੁੱਪ ਜ਼ੁਲਮ ਦੀ, ਦਲਤਾਂ ਨੂੰ ਸਾੜਦੀ ਸੀ, ਬਣ ਕੇ ਬੌਹਲੀ ਫੇਰ ਠੰਡੜੀ ਛਾਂ ਕਰਦਾ।
ਛਾਂ ਕਰਦਾ।
ਤੇ ਗੁਰੂ ਰਵਿਦਾਸ ਦਾ ਜਦੋਂ ਇਤਿਹਾਸ ਪੜ੍ਹੀਏ, ਤੇ ਗੁਰੂ ਰਵਿਦਾਸ ਦਾ ਜਦੋਂ ਇਤਿਹਾਸ ਪੜ੍ਹੀਏ, ਦਿਲ ਕਹਿ ਉੱਠਦਾ ਤੇ ਸਵੇਰ।